ਲੱਖ ਟਨ ਦਾ ਲੈਗੇਸੀ ਵੇਸਟ ਦਾ ਠੇਕਾ ਜਿਹੜਾ ਉਹ ਦਿੱਤਾ ਗਿਆ ਹੈ। ਸਾਗਰ ਮੋਟਰਸ ਕੰਪਨੀ ਹੈ, ਮਹਾਰਾਸ਼ਟਰ ਦੀ ਹੈ, ਬੜੀ ਵੱਡੀ ਕੰਪਨੀ ਹੈ ਹਿੰਦੁਸਤਾਨ 'ਚ। ਤੇ ਅਸੀਂ ਇਹਨਾਂ ਨੂੰ 22 ਮਹੀਨੇ ਦਾ ਠੇਕਾ ਦਿੱਤਾ, 22 ਮਹੀਨੇ 'ਚ ਪੂਰਾ ਕਰੋ 5 ਲੱਖ ਟਨ ਨੂੰ। ਪਰ ਜਿਸ ਤਰ੍ਹਾਂ ਇਹ ਕਰ ਰਹੇ ਨੇ, ਕਹਿੰਦੇ ਅਸੀਂ 2500 ਟਨ ਜਿਹੜਾ ਰੋਜ਼ਾਨਾ ਕਰ ਲਿਆ ਕਰਨਾ ਹੈ, ਤੇ ਉਸ ਹਿਸਾਬ ਨਾਲ ਇਹਨਾਂ 11 ਮਹੀਨੇ 'ਚ ਸਾਰਾ ਇਹ ਕੰਮ ਮੁਕਾ ਦੇਣਾ ਸਾਡਾ। ਤੇ ਸਾਰੇ 12 ਏਕੜ ਸਾਨੂੰ ਇਸ ਸਾਲ ਦੇ ਅੰਦਰ ਅੰਦਰ ਸਾਫ਼ ਕਰ ਦੇਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਐਨਜੀਟੀ ਦੇ ਮੁਤਾਬਕ ਕਿ 30 ਲੱਖ ਟਨ ਜਿਹੜਾ ਕੂੜਾ ਪਿਆ ਹੈ, ਲੇਕਿਨ ਕੂੜੇ ਦੀ ਆਮਦ ਵੀ ਰੈਗੂਲਰ ਹੋ ਰਹੀ ਹੈ ਕਿਉਂਕਿ ਆਬਾਦੀ ਪ੍ਰੋਡਕਸ਼ਨ ਕੂੜਾ ਘਟ ਰਹੀ ਹੈ, ਲੱਗਦਾ ਹੈ ਕਿ ਇਹ ਕਾਮਯਾਬ ਹੋਏਗਾ ਤੇ ਫਿਰ ਜਿਹੜੀ ਕੈਪੈਸਿਟੀ ਹੋਰ
ਨਹੀਂ, ਦੇਖੋ ਇਸ ਤਰ੍ਹਾਂ ਜੇ ਜਿਹੜਾ 30 ਲੱਖ ਟਨ ਤੇ ਮੁਕਾਉਣਾ ਹੀ ਮੁਕਾਉਣਾ ਹੈ, ਤੇ ਕਾਮਯਾਬੀ ਦੀ ਗੱਲ ਹੀ ਕੋਈ ਨਹੀਂ ਹੈ। 5 ਲੱਖ ਟਨ ਦਾ ਠੇਕਾ ਦੇ ਚੁੱਕੇ ਇਹਨਾਂ ਨੂੰ, ਜਿਹੜਾ 19 ਲੱਖ, 19.5 ਜਾਂ 20 ਲੱਖ ਟਨ ਕਹਿ ਲਓ, ਬਕਾਇਆ ਬਚਦਾ ਹੈ, ਉਹਦਾ ਟੈਂਡਰ ਲੱਗ ਚੁੱਕਾ ਹੈ ਤੇ ਉਹਦੇ ਥੋੜ੍ਹੀ ਬਹੁਤ ਤਬਦੀਲੀਆਂ ਜਿਹੀਆਂ ਕਰਕੇ ਦੁਬਾਰਾ ਇੱਕ ਵਾਰ ਟੈਂਡਰ ਲਗਾਉਣਾ ਪੈਣਾ ਹੈ। ਤੇ ਉਹਦੇ ਬਾਅਦ ਇਹਨਾਂ ਨੇ ਸਾਨੂੰ ਸ਼ੁਰੂ ਕਰ ਦੇਣਾ ਕੰਮ। ਉਹ ਵੀ ਜਿਹੜੀ ਕੰਪਨੀ ਨੂੰ ਮਿਲੇਗਾ, ਉਹ ਸ਼ੁਰੂ ਕਰ ਦੇਗੀ।
ਸਰ, 30 ਕਰੋੜ ਰੁਪਏ ਕੇਂਦਰ ਸਰਕਾਰ ਨੇ ਇਸ ਕੂੜੇ ਦੇ ਡੰਪ ਦੇ ਲਈ ਜਿਹੜਾ ਫੰਡ ਜਾਰੀ ਕੀਤਾ, ਕੀ ਲੱਗਦਾ ਤੁਹਾਨੂੰ ਜੀ? ਕਿਵੇਂ?
ਨਹੀਂ, ਮੈਨੂੰ ਕੁਛ ਨਹੀਂ ਲੱਗਦਾ। ਮੈਂ ਕਹਿੰਦਾ ਬਹੁਤ ਚੰਗਾ ਕੀਤਾ ਜੀ, ਕਿਉਂਕਿ ਸਮਾਰਟ ਸਿਟੀ ਦੇ ਤਹਿਤ ਹੋ ਰਿਹਾ ਹੈ। ਤੇ ਜੇ ਅਸੀਂ 5 ਲੱਖ ਟਨ ਕੂੜਾ ਮੁਕਾ ਲੈਂਦੇ ਹਾਂ, ਸਾਡਾ ਪੰਜਵਾਂ ਹਿੱਸਾ ਕੂੜਾ ਜਿਹੜਾ ਇਸ ਡੰਪ ਦਾ ਮੁੱਕ ਜਾਂਦਾ ਹੈ।
ਕਿੰਨੀਆਂ ਮਸ਼ੀਨਾਂ ਲੱਗ ਗਈਆਂ ਜੀ ਹੁਣ?
ਇੱਥੇ ਚਾਰ ਮਸ਼ੀਨਾਂ ਲੱਗ ਗਈਆਂ ਜੀ।
ਕਿੰਨੀ ਲਾਗਤ ਨਾਲ ਜੀ ਪੂਰਾ?
ਅਸੀਂ 27 ਕਰੋੜ, 27 28 ਕਰੋੜ ਦੇ ਲਾਗੇ ਚਾਗੇ ਇਹਨਾਂ ਦਾ ਠੇਕਾ ਕੰਟਰੈਕਟ ਹੈ।
ਮਸ਼ੀਨਾਂ ਦਾ ਕੀ ਕੰਮ?
ਲੈਗੇਸੀ ਵੇਸਟ ਨੂੰ ਕੀਤਾ?
ਮਸ਼ੀਨਾਂ ਸਾਫ਼ ਕਰਨਗੀਆਂ ਬੇਟਾ, ਪਲਾਸਟਿਕ ਅੱਡ ਕਰਨਗੀਆਂ ਤੇ ਕੂੜਾ ਅੱਡ ਕਰਨਗੀਆਂ। ਉਹ 'ਚ ਜਿਹੜਾ ਜਿੰਨੇ ਜਿੰਨੇ ਨੂੰ ਬਣਾ ਸਕਣਗੇ, ਖਾਦ ਬਣਾ ਸਕਣਗੇ ਆਰਗੈਨਿਕ, ਉਹ ਬਣ ਜਾਏਗੀ। ਉਹ ਜ਼ਿਮੀਂਦਾਰਾਂ 'ਚ ਵੇਚ ਦੇਣਗੇ, ਆਪੇ ਵੇਚਣਗੇ, ਸਾਡਾ ਕੰਮ ਕੋਈ ਨਹੀਂ ਉਹਦੇ 'ਚ। ਜਿਹੜੀ ਪਲਾਸਟਿਕ ਨਿਕਲ ਗਈ, ਉਹ ਵੀ ਨਾ ਆਪ ਹੀ ਵੇਚਣੀ ਆ। ਕਿਹਨੂੰ ਵੇਚਦੇ ਆ, ਕਿੱਥੇ ਵੇਚਦੇ ਨੇ, ਸਰਦਰਦੀ ਸਾਡੀ ਨਹੀਂ ਹੈ।
ਸਰ, ਇਹ ਲੈਗੇਸੀ ਵੇਸਟ ਨੂੰ ਟਰੀਟ ਕੀਤਾ ਜਾ ਰਿਹਾ, ਪਰ ਜਿਹੜਾ ਰੈਗੂਲਰ ਬੇਸਿਸ ਤੇ 1100 ਟਨ ਕੂੜਾ ਹਰ
ਸਾਡਾ ਜਿਹੜਾ ਨੈਕਸਟ ਹੈ, ਉਹ ਸਾਡਾ ਹੁਣ ਜਿਸ ਤਰ੍ਹਾਂ ਇਹਨਾਂ ਸਾਨੂੰ 12 ਏਕੜ ਜਗ੍ਹਾ ਸਾਫ਼ ਕਰ ਦੇਣੀ ਹੈ। ਸੋ 12 ਏਕੜ ਸਾਡੀ ਸਾਲ 'ਚ ਸਾਫ਼ ਹੁੰਦੀ ਹੈ, ਅਸੀਂ ਇਹਦੇ ਵਿੱਚ ਹੀ ਸ਼ੁਰੂ ਕਰ ਲਾਂਗੇ। ਸਾਡੇ ਕੋਲ ਇਹ ਤੇ ਜਗ੍ਹਾ ਹੈ ਹੀ ਹੈ ਨਾ, ਤੇ ਜੇ ਸਾਨੂੰ ਕਿਤੇ ਸ਼ਹਿਰ 'ਚ ਹੋਰ ਜਗ੍ਹਾ ਮਿਲਦੀ ਹੈ, ਅਸੀਂ ਨਾਲੋਂ ਨਾਲ ਉੱਥੇ ਸ਼ੁਰੂ ਕਰ ਲਾਂਗੇ।
ਇੱਕ ਸਰ ਰੈਗੂਲਰ ਬੇਸਿਸ ਤੇ ਆ ਰਿਹਾ?
ਰੈਗੂਲਰ ਬੇਸਿਸ।
ਇੱਕ ਸਰ, ਐਂਟੀ ਸਮੋਗ ਮਸ਼ੀਨਸ ਆਈਆਂ ਸੀਗੀਆਂ, ਲੇਕਿਨ ਚੱਲ ਨਹੀਂ ਰਹੀਆਂ ਹੈਗੀਆਂ। ਕਾਫੀ ਅੱਜ ਵੀ ਪਰੇਸ਼ਾਨੀ ਕਾਫੀ ਹੋ ਰਹੀ ਹੈ, ਕਾਫੀ ਸਮੋਕ।
ਹਲੇ ਸਮੋਕ ਆਇਆ ਨਹੀਂ ਹੈ। ਸਮੋਕ ਕਹਿੰਦੇ ਜਦੋਂ ਬਹੁਤ ਸੰਘਣਾ ਹੋ ਜਾਏ ਨਾ, ਜਦੋਂ ਧੁੰਦ ਔਰ ਧੂੰਆਂ ਇਕੱਠਾ ਹੋ ਜਾਏ। ਹਲੇ ਧੁੰਦ ਔਰ ਹਲੇ ਧੂੰਆਂ ਹੀ ਹੈ, ਹਲੇ ਧੁੰਦ ਪਈ ਨਹੀਂ, ਧੁੰਦਾਂ 'ਚ ਚੱਲਣਗੀਆਂ।
ਜੀ ਸਰ, ਇੱਕ ਮੁਲਾਜ਼ਮ ਪੱਕੇ ਕੀਤੇ ਗਏ ਸੀ ਕਾਰਪੋਰੇਸ਼ਨ ਵੱਲੋਂ, 3600 ਮੁਲਾਜ਼ਮ ਤੁਸੀਂ ਪੱਕੇ ਕਰਕੇ ਸੀ, ਪਰ ਉਹਨਾਂ ਦੀ ਏਜ ਲਿਮਿਟ ਦਾ ਇਸ਼ੂ ਸਰ ਹਾਲੇ ਵੀ ਪਿਆ ਜੀ, 42 ਸਾਲ ਤੋਂ ਉੱਪਰ।
ਉਹ ਪੰਜਾਬ ਲੈਵਲ ਤੇ ਸਾਨੂੰ ਲੈਣਾ ਪੈਣਾ ਹੈ, ਕੈਬਨਿਟ ਲੈਵਲ ਤੇ ਲੈਣਾ ਪੈਣਾ। ਕਰ ਲੈਂਦੇ ਹਾਂ ਉਹ ਵੀ। ਮੈਨੂੰ ਹੁਣ ਵੀ ਡਿਮਾਂਡ ਦਿੱਤੀ ਇਹਨਾਂ ਨੇ, ਅਸੀਂ ਡਿਸਕਸ ਕਰ ਲੈਂਦੇ ਹਾਂ।
ਇਸ ਸਾਥ ਜਥੇਦਾਰ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸੋਸ਼ਲ ਮੀਡੀਆ ਤੇ ਸਿੱਖਾਂ ਖਿਲਾਫ ਦੁਸ਼ਪ੍ਰਚਾਰ ਨਾ ਕਰਨ, ਹਾਲਾਤ ਖਰਾਬ ਹੋ ਸਕਦੇ ਨੇ। ਤੁਹਾਡਾ ਕੀ ਮੰਨਣਾ ਹੈ ਜੀ?
ਦੇਖੋ, ਮੈਂ ਜਥੇਦਾਰ ਸਾਹਿਬ ਦੀ ਬਹੁਤ ਰਿਸਪੈਕਟ ਕਰਦਾ ਔਰ ਜੇ ਉਹਨਾਂ ਦਿਲ 'ਚ ਕੋਈ ਗੱਲ ਆਈ ਹੈ ਤੇ ਸਾਨੂੰ ਉਸ ਗੱਲ ਤੇ ਵਿਚਾਰ ਕਰਨਾ ਚਾਹੀਦਾ।
ਬਾਕੀ ਸੱਚੀ ਗੱਲ ਹੈ ਕਿ ਅਸੀਂ ਜਿਹੜਾ ਸੋਸ਼ਲ ਮੀਡੀਆ ਨੂੰ ਬਹੁਤ ਮਿਸਯੂਜ਼ ਕਰ ਰਹੇ ਹਾਂ ਸਾਰੇ। ਅਸੀਂ ਇਹਨੂੰ ਆਜ਼ਾਦੀ ਸਮਝ ਰਹੇ ਹਾਂ, ਆਜ਼ਾਦੀ ਨਹੀਂ ਹੈ, ਉਹ ਬਿਲਕੁਲ ਗੈਰ ਜ਼ਿੰਮੇਵਾਰੀ ਹੈ ਸਾਰੀ। ਸੋ ਸੋਸ਼ਲ ਮੀਡੀਆ ਤੇ ਟ੍ਰਾਇਲਸ ਕਰਦੇ ਨੇ, ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦੇ ਨੇ, ਗੰਦੀਆਂ ਗੰਦੀਆਂ ਪੋਸਟਾਂ ਪਾ ਦਿੰਦੇ ਆ, ਮਾਂ ਭੈਣ ਦੀ ਗਾਲਾਂ ਕੱਢ ਦਿੰਦੇ ਆ। ਮਾੜੀ ਗੱਲ ਆ, ਇਹ ਰੋਕਣਾ ਚਾਹੀਦਾ ਇਸ ਗੱਲ ਨੂੰ। ਰੋਕੇਗੀ ਸੈਂਟਰ ਗਵਰਨਮੈਂਟ, ਰੋਕੇਗੀ ਤਾਂ ਇਹ ਗੱਲ ਬਣੇਗੀ।
ਐਮਪੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ ਕਿ ਜਿਹੜਾ ਅੰਮ੍ਰਿਤਪਾਲ ਹੈ, ਪੰਜਾਬ ਸਰਕਾਰ ਖਿਲਾਫ ਕੁਝ ਨਹੀਂ ਬੋਲ ਰਿਹਾ, ਜਿਸ ਕਰਕੇ ਕੋਈ ਕਾਰਵਾਈ ਨਹੀਂ ਉੱਤੇ ਹੋ ਰਹੀ। ਬਿੱਟੂ ਨੇ ਦੋਸ਼ ਲਾਇਆ, ਐਮਪੀ ਰਵਨੀਤ ਬਿੱਟੂ ਨੇ ਪੰਜਾਬ ਸਰਕਾਰ ਤੇ।
ਕਹਿੰਦੇ ਕਿ ਸਰਕਾਰ
ਨਹੀਂ, ਇਸ ਤਰ੍ਹਾਂ ਗੱਲ ਕੋਈ ਨਹੀਂ ਹੈ। ਜਿਹੜਾ ਵੀ ਬੋਲੇਗਾ ਉਹਦੇ ਅੱਗੇ ਅਸੀਂ ਕਾਰਵਾਈ ਕਰਾਂਗੇ। ਅਸੀਂ ਥੋੜ੍ਹਾ ਵੇਟ ਐਂਡ ਵਾਚ ਕਰ ਰਹੇ ਹਾਂ, ਇਹਨੂੰ ਥੋੜ੍ਹਾ ਸੈਟਲ ਹੋ ਜਾਏ ਤੇ ਅਸੀਂ ਸਭ ਦੇ ਅਗੇਂਸਟ, ਜਿਹੜਾ ਵੀ ਬੰਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਨੂੰ ਬਖਸ਼ਣਾ ਨਹੀਂ ਹੈ।
ਉਹਨਾਂ ਨੂੰ ਦੇਰ ਰਾਤ ਜਗਰਾਉਂ ਦੇ ਪਿੰਡ ਬਹਾਦਰ ਕੇ ਇੱਕ ਛਾਪਾ ਮਾਰਿਆ ਗਿਆ, ਕਿਹਾ ਕਿ ਇਲੀਗਲ ਮਾਈਨਿੰਗ ਹੋ ਰਹੀ ਰੇਤੇ ਦੀ। ਤੁਹਾਨੂੰ ਲੱਗਣਾ ਕਿ ਮੁੱਖ ਮੰਤਰੀ ਸਾਹਿਬ ਨੇ ਜਾਂਚ ਦੇ ਆਦੇਸ਼ ਵੀ ਦਿੱਤੇ ਨੇ ਕੁਝ ਵਿਧਾਇਕਾਂ ਖਿਲਾਫ ਕਿ
ਜੇ ਇਲੀਗਲ ਮਾਈਨਿੰਗ ਹੋ ਰਹੀ ਹੋਏਗੀ ਤੇ ਅਸੀਂ ਉਹਨੂੰ ਸੀਰੀਅਸਲੀ ਲਾਂਗੇ।
ਸਰ, ਇੱਕ ਜਾਂਚ ਦੇ ਆਦੇਸ਼ ਦਿੱਤੇ ਆ ਦੋ ਵਿਧਾਇਕਾਂ ਦੇ ਖਿਲਾਫ, ਜਿਹਦੇ ਵਿੱਚੋਂ ਇੱਕ ਬੀਬੀ ਸਰਬਜੀਤ ਕੌਰ
ਹਾਲੇ ਕੋਈ ਜਾਂਚ ਦੇ ਵਿਧਾਇਕ ਦਿੱਤੇ ਨਹੀਂ, ਹਾਲੇ ਕੋਈ ਜਾਂਚ ਦੀ ਕਿਸੇ ਖਿਲਾਫ ਨਹੀਂ ਹੋਈ, ਹਾਲੇ ਕੋਈ ਜਾਂਚ ਨਹੀਂ ਹੋ ਰਹੀ।
ਸੀਐਮ ਸਾਹਿਬ ਨੇ। ਸਰ, ਇਸ ਤੋਂ ਇਲਾਵਾ ਮੰਤਰੀ ਸਾਹਿਬ, ਸਰ, ਇਸ ਤੋਂ ਇਲਾਵਾ ਬੀਬੀ ਜਗੀਰ ਕੌਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਾਰਟੀ ਤੋਂ ਉਹਨਾਂ ਨੂੰ ਕੱਢ ਦਿੱਤਾ ਗਿਆ ਅਕਾਲੀ ਦਲ ਤੋਂ।
ਮੈਂ ਕੀ ਕਹਾਂਗਾ, ਦੇਖੋ ਉਹਨਾਂ ਦਾ ਆਪਣਾ ਮਸਲਾ ਹੈ, ਪਾਰਟੀ ਦਾ ਮਸਲਾ ਹੈ ਬੀਬੀ ਜਗੀਰ ਕੌਰ ਦਾ। ਮੈਂ ਤੀਜਾ ਬੰਦਾ, ਮੈਂ ਕੀ ਕਹਾਂਗਾ ਇਹਦੇ 'ਚ?
ਕੀ ਲੱਗਦਾ ਤੁਹਾਡੀ ਪਾਰਟੀ ਦੇ ਵਿੱਚ ਜਾਂ ਬੀਜੇਪੀ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਜਾਂ ਬੀਜੇਪੀ ਦੇ ਵਿੱਚ ਜਾ ਸਕਦੇ ਨੇ?
ਮੇਰੀ ਨੌਲੇਜ ਨਹੀਂ ਜੇ ਬੀਜੇਪੀ ਜਾ ਸਕਦੇ, ਆਮ ਆਦਮੀ ਪਾਰਟੀ ਤੇ ਮੇਰੇ ਕੋਈ ਮੇਰੀ ਨੌਲੇਜ ਨਹੀਂ ਹੈਗਾ ਕਿ ਇਹੋ ਜਿਹੀ ਕੋਈ ਗੱਲ ਚੱਲ ਰਹੀ ਹੋ।
ਵੈਸੇ ਐਸਜੀਪੀਸੀ ਇਲੈਕਸ਼ਨ ਲੜਨ ਲੱਗੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਚੀਫ ਖਾਲਸਾ ਦੀਵਾਨ ਦੇ ਮੁਖੀ ਵੀ ਹੋ, ਤੁਹਾਨੂੰ ਲੱਗਦਾ ਹੈ ਕਿ ਇਹ ਕਿਹੋ ਜਿਹਾ ਹੋਣਾ ਚਾਹੀਦਾ ਜੋ ਪ੍ਰਧਾਨਗੀ ਉੱਤੇ ਅਹੁਦੇ ਦੇ ਚੋਣ ਹੁੰਦੀ ਹੈ, ਤੁਹਾਨੂੰ ਕੀ ਲੱਗਦਾ?
ਦੇਖੋ, ਸਿੱਧੀ ਜਿਹੀ ਗੱਲ ਹੈ ਕਿ ਇੱਕ ਪਾਰਲੀਮੈਂਟ ਹੈ ਸਿੱਖਾਂ ਦੀ, ਤਾਂ ਜਿਵੇਂ ਅਸੀਂ ਬਾਕੀ ਇਲੈਕਸ਼ਨਾਂ ਕਰਦੇ ਹਾਂ, ਬੜੀ ਖੁੱਲ੍ਹੀ ਇਲੈਕਸ਼ਨ ਹੋਣੀ ਚਾਹੀਦੀ ਹੈ। ਇਹਦੇ 'ਚ ਕਿਸੇ ਦਾ ਦਬਦਬਾ ਨਹੀਂ ਹੋਣਾ ਚਾਹੀਦਾ। ਜਿੱਥੇ ਕੋਈ ਵੋਟ ਪਾਉਣੀ ਚਾਹੇ, ਜਿਹੜਾ ਵੀ ਆਪਣਾ ਸਿੱਖ ਹੈ, ਜਿੱਥੇ ਜਿਹੜੇ ਪਾਰਟੀ ਨੂੰ ਜਾਂ ਜਿਹੜੇ ਕੈਂਡੀਡੇਟ ਨੂੰ ਵੋਟ ਪਾਉਣਾ ਚਾਹੇ, ਉਹਨੂੰ ਖੁੱਲ੍ਹੀ ਛੁੱਟੀ ਹੋਣੀ ਚਾਹੀਦੀ ਹੈ। ਇਹ 'ਚ ਕੋਈ ਲਿਫਾਫਾ ਕਲਚਰ ਵਗੈਰਾ ਨਹੀਂ ਹੋਣਾ ਚਾਹੀਦਾ।
ਧੰਨਵਾਦ ਤੁਹਾਡਾ।
Thank you.